ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਮੱਝਾਂ ਤੇ ਇੱਕ ਤਾਜੀ ਸੂਈ ਗਾਂ ਤੁਹਾਨੂੰ ਦਿਖਾਵਾਂਗੇ। ਤਿੰਨ ਮੱਝਾਂ ਵਾ ਜਿਹੜੀਆਂ ਸੂਈਆਂ ਵਾ ਤੇ ਤਿੰਨਾਂ ਤੇ ਮਗਰ ਹੀ ਕੱਟੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਪਰਸੋਂ ਵਾਲਾ ਵੇਚ ਗਿਆ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਠੀਕ ਆ। ਤੇ ਅੱਜ ਪੰਜ ਮੱਝਾਂ ਤੇ ਇੱਕ ਗਾਂ ਹਨਾ?
ਹਾਂਜੀ, ਪੰਜ ਮੱਝਾਂ ਦੇ ਸੱਤ ਹੀ ਵੀਰ ਜੀ, ਇੱਕ ਵਿੱਚੋਂ ਘਾਲਤੀ, ਇੱਕ ਉਧਰ ਬੰਦੀ ਸੌਦਾ ਹੋਇਆ, ਦੋਵਾਂ ਦੋਨੇ ਵੀ।
ਅੱਛਾ ਅੱਛਾ, ਉਹ ਵੀ ਵਿਕੀ ਆ ਜਿਹੜੀ, ਉਹ ਵੀ ਵੱਡੀ ਮੱਝ ਬੰਨੀ ਹੈ ਨਾ ਉੱਧਰ।
ਹਾਂਜੀ ਹਾਂਜੀ, ਹਾਂ ਵੱਡੀਆਂ ਮਈਆਂ ਜੀ।
ਠੀਕ ਆ। ਤੇ ਹੁਣ ਤੇ ਹੁਣ ਇਹਨਾਂ ਚੋਂ ਤਿੰਨ ਸੂਈਆਂ ਵਾ ਤੇ ਦੋ ਗੱਭਣਾਂ ਵਾ ਹਨਾ?
ਮਈਆਂ ਇਹ ਵੀ ਵੱਡੀਆਂ ਸਾਰੀਆਂ। ਹਾਂਜੀ, ਮਈਆਂ ਵੱਡੀਆਂ, ਮੋਦੋਂ ਛੋਟੀਆਂ ਵਾਲੇ ਕਰ ਦਾਂਗੇ।
ਠੀਕ ਆ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਮੱਝ ਆ। ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਨੂੰ ਸੂਈ ਨਾਲ ਚੌਥਾ ਪੰਜਵਾਂ ਦਿਨ, ਮਗਰਾ ਕੱਟੀ ਜੀ।
ਕਿਹੜੀ ਕੱਟੀ ਜੀ?
ਹਾਂ,
ਆ ਜਿਹੜੀ ਕੱਟੀ ਖਲੋਤੀ ਇਹੀ ਆ।
ਦੁੱਧ ਦੇ ਥੱਲੇ ਵੀਰ ਜੀ ਦਸਾਂ ਕਿਲੋਆਂ ਤੋਂ ਬਾਹਰ ਹੋਊਗਾ, ਦਸ ਕਿਲੋ ਕਰਕੇ ਦੇਣੀ, ਚਵਾਈ ਇੱਕ ਨੰਬਰ ਹੋਊਗੀ।
ਪੱਕਾ ਤਿਆਰ ਦੁੱਧ?
ਚੋਗੇ ਹਲੇ ਤੁਹਾਡੇ ਘਰੇ ਘਰ ਦੇ ਜੁੰਮੇ ਵਾਲੇ।
ਤੇ ਕਿੰਨਾ ਕੁ ਦੁੱਧ ਇਹ ਚਵਾਈ ਜਾਊਗੀ?
ਦੁੱਧ ਵੀਰ ਜੀ ਬਾਰਾਂ ਚੋਲੇ, ਕੋਈ ਤੇਰਾਂ ਚੋਲੇ ਤੇ ਭਾਵੇਂ ਕੋਈ ਅੱਠ ਚੋਲੇ, ਜਿੱਦਾਂ ਦੀ ਸੇਵਾ ਕਰੂਗਾ ਉਦਾਂ ਦੁੱਧ ਚੋਲੇ।
ਤੋਰ ਦੋ ਫਿਰ। ਠੀਕ ਹੈ ਜੀ। ਬਾਕੀ ਚਲੋ ਇਹ ਆ ਵੀ ਥੱਲਿਓਂ ਖੁੱਲੇ ਹਵਾਨੇ ਦੀ ਮਾਲਕ ਆ, ਕੱਦ ਕਾਠ ਚੰਗਾ ਵਾ ਤਰ੍ਹਾਂ।
ਬਾਕੀ ਵੇਖੋ ਕਿੱਦਾਂ ਦੀ ਝੋਟੀ ਹੈ। ਇੱਧਰ ਵੇਖੋ ਚਮੜੀ ਕਿੱਦਾਂ ਦੀ ਝੋਟੀ, ਦੁੱਧ ਵਾਲੀ ਸਾਰੀਆਂ ਨਿਸ਼ਾਨੀਆਂ ਆ, ਕੋਈ ਸੇਵਾ ਵਾਲਾ ਹੋਵੇ ਸਹੀ।
ਠੀਕ ਹੈ ਜੀ।
ਚੱਲ ਵੇਖੋ ਮਹੀਂ ਕਿੱਡੀ ਹੈ ਝੋਟੀ, ਦੂਜਾ ਸੂਆ ਜੇ।
ਕੱਦ ਕਾਠ ਜਿਹੜਾ ਇਹਦਾ ਚੰਗਾ ਤੇ ਥਣ ਥਣ ਹਵਾਨੇ ਦੀ ਜਿਹੜੀ ਸਫਾਈ ਜਾਂ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ।
ਯਾਦ ਨਸਲ ਵਾਲੀ ਮਹੀਂ ਹੈ ਵੀਰ ਜੀ, ਦੁੱਧ ਬਾਰਾਂ ਤੇਰਾਂ ਕਿਲੋ ਵੀ ਦੇ ਸਕਦੀ ਹੈ।
ਠੀਕ ਹੈ।
ਬਾਕੀ ਵੇਖੋ ਥਣ ਲੇਵਾ ਕਿੱਦਾਂ ਦਾ ਲੱਗਾ ਹੈ ਤੇ ਚਵਾਈ ਇਦਾਂ ਦੀ ਲੱਗੀ, ਉਹ ਕੱਲ੍ਹ ਨੂੰ ਗੱਲਾਂ ਕਰੇ।
ਤੇ ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ
ਕਿੰਨਾ ਰੱਖਣਾ ਵੀਰ ਜੀ ਫਿਰ ਮੁੱਲ ਇਹਦਾ?
ਮੁੱਲ ਦਾ ਲਈਦਾ ਯਾਰ ਜਿੰਨਾ ਲਈ ਹੋਊਗਾ।
ਠੀਕ ਆ।
ਹਾਂਜੀ,
ਕਿੰਨਾ ਲੱਲੀ ਭਾਜੀ ਫਿਰ?
ਪਝੱਤਰ ਹਜ਼ਾਰ ਦੀ ਦੇ ਦਈਏ ਜੀ।
ਨਹੀਂ ਵਿੱਚੋਂ ਕਰੀਏ ਕੋਈ ਮਾਨਤਾ ਨਾ।
ਮਾਂ ਤਾਂ ਮਾਂ ਤਾਂ ਖੁੱਲ੍ਹਾ ਹੀ ਕਰ ਦਿੰਦੇ ਆ।
ਆ ਜਤਿੰਦਰ ਵੀਰ ਕਰੂਗਾ।
ਕਿੰਨਾ ਕੁ?
ਸੱਤਰ ਹਜ਼ਾਰ ਦੀ ਝੋਟੀ ਦੇ ਦਈਏ।
ਸੱਤਰ ਹਜ਼ਾਰ ਦੀ ਕਿ ਕਰ ਦੋਗੇ ਵਿੱਚ ਹੋਰ?
ਹਾਂਜੀ, ਤਿੰਨ ਉਹ ਛੱਡਾਂਗੇ, ਸਤਾਹਠ ਹਜ਼ਾਰ ਦੀ ਝੋਟੀ ਦੇਵਾਂਗੇ।
ਸਤਾਹਠ ਹਜ਼ਾਰ ਦੀ ਝੋਟੀ ਤੈਨੂੰ।
ਹਾਂ ਨਾ ਵੀਰ ਜੀ, ਪੈਂਹਠ ਹਜ਼ਾਰ ਦੀ ਝੋਟੀ ਦੇਣੀ ਆ, ਛੋੜ ਸੌ ਕਰੀਏ ਦੋ ਸੌ ਕਰੀਏ, ਦਸ ਹੀ ਜ਼ਿਆਦਾ ਮੁੜ ਕੇ ਕੋਈ ਕਹੂਗਾ ਵੀ ਇਹ ਸੱਠ ਲੈਣਾ ਬਾਹਠ ਲੈਣਾ, ਉਹ ਕੋਈ ਸਾਨੂੰ ਫੋਨ ਨਾ ਲਾਵੇ ਤਾਂ ਹਾਂ ਨਾ ਹੀ ਉਹ ਲੈਣਾ, ਉਹ ਮੁੱਲ ਪਾਉਣੇ ਆ।
ਠੀਕ ਹੈ। ਦਸ ਹਜ਼ਾਰ ਹੀ ਦਾਤਾ ਹਜ਼ਾਰ ਤੇ ਸਿੱਧਾ। ਅੱਛਾ, ਠੀਕ ਹੈ।
ਹਾਂਜੀ, ਜੈਸ ਨੂੰ ਵੀ ਕਰਨੀ ਆ।
ਅੱਜ ਜੈਸ ਨੂੰ ਹੀ ਕਰਨੇ ਕਿ ਬਿਲਕੁਲ ਜੋ ਵੀ ਆ।
ਹਾਂਜੀ,
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ।
ਇਹ ਵੀਰ ਜੀ ਪਰਸੋਂ ਦੀ ਸੂਈ ਏ, ਇਹਦੇ ਮਗਰ ਕੱਟੀ ਜੇ ਇਹਦੇ ਵੀ।
ਠੀਕ ਹੈ,
ਇਹਦੇ ਕੋਲ ਬੋਲਾ ਹੀ ਹੋਊਗਾ ਨੌ ਲੀਟਰ।
ਇਹ ਪਰਸੋਂ ਦੀ ਸੂਈ ਜੇ,
ਪਰਸੋਂ ਸੂਈ, ਚੁਆਈ ਇੱਕ ਨੰਬਰ ਹੋਊਗੀ ਇਹਦੀ ਵੀ।
ਤੇ ਮਗਰ ਇਹਦੇ ਵੀ ਕੱਟੀ ਲੈ ਤੋਰ ਦੋ।
ਵੱਡੀ ਮਹੀਂ ਆ, ਮਹੀਂ ਵੀ ਉੱਤਰ ਦੀ ਆ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਨੇ ਤੇਰਾਂ ਕਿਲੋ ਬੰਦਿਆਂ ਜਿਹੜੇ ਸੱਜਣਾ ਕੋਲ ਨਾ ਤੇਰਾਂ ਕਿਲੋ ਦੋ ਸੂਏ ਚੋਈ ਤੇਰਾਂ ਕਿਲੋ ਦੁੱਧ ਦਿੰਦੀ ਆ।
ਠੀਕ ਹੈ ਜੀ,
ਹਾਂਜੀ, ਦੁੱਧ ਇਹ ਤੇਰਾਂ ਕਿਲੋ ਹੀ ਦੇ ਜੂਗੀ। ਉਧਰ ਦੀ ਮਹੀਂ ਆ।
ਤੇਰਾਂ ਕਿਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਚਵਾ ਜਾਊਗੀ।
ਵੇਖੋ ਕਦਾਂ ਦਾ ਥਾਂ ਲੈਵਾ ਲੱਗਾ ਆ।
ਬਾਕੀ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚਲੋ ਠੀਕ ਆ, ਭਾਰੇ ਬੱਲੇ ਦੀਆਂ ਮੱਝਾਂ ਚ ਆਉਂਦੀ ਹੈ ਇਹ ਵੀ। ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਵੀ ਜਿਹੜਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਤਿਆਰ ਕਰੂਗੀਆਂ।
ਵੱਡੀਆਂ ਮਹੀਆਂ ਵੱਡੀਆਂ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ
ਦਸ ਵੀ ਲੱਲੀ
ਇਹ ਵੀ ਭਾਜੀ ਪਝੱਤਰ ਹਜ਼ਾਰ ਦੀ।
ਕਿੰਨਾ ਲੈ ਲਈ? ਅੱਛਾ, ਇਹ ਵੀ ਪਝੱਤਰ ਦੀ, ਵਿੱਚੋਂ ਕੁਛ ਕਰ ਦਈਏ ਮਾਨਤਾਨ।
ਹਾਂਜੀ।
ਸੱਤਰ ਦੀ ਦੇ ਦਈਏ।
ਸੱਤਰ ਹਜ਼ਾਰ ਦੀ, ਦੋ ਛੱਡ ਦਈਏ ਵਿੱਚ ਹੋਰ।
ਹਾਂ, ਇਹ ਨਹੀਂ ਛੱਡੀਏ।
ਅੱਛਾ, ਸਤਾਹਠ ਹਜ਼ਾਰ ਦੀ ਦੇ ਦੇਣੀ।
ਹਾਂਜੀ, ਸਤਾਹਠ ਹਜ਼ਾਰ ਦੀ ਦੇ ਦਾਂਗੇ।
ਚਲੋ ਬਾਕੀ ਕੋ ਫੋਨ ਲਾਵੇ, ਛੋਟ ਛੱਡ ਤੇ ਥੋੜੀ ਬਾਤੀ ਕਰੋਗੇ ਮੌਕੇ ਤੇ।
ਇਹ ਵੀ ਵੀਰ ਜੀ ਪੈਂਹਠ ਦੀ ਦੇਵਾਂਗੇ।
ਅੱਛਾ, ਇਹ ਵੀ ਜੈਸ ਨੌ ਪੈਂਹਠ ਹੀ ਹੈ।
ਹਾਂ ਨਾ, ਇਹ ਦੇਣੀਆਂ ਜੋ ਲੈ ਹੀ ਲੈਣਾ ਆ, ਛੋੜ ਉਹ ਚ ਆਪਣੀ ਮਰਜ਼ੀ ਦੀ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਹ ਪਹਿਲਣ ਝੋਟੀ ਸੂਈ ਜੇ ਹੁਣੇ ਤੁਹਾਡੇ ਸਾਹਮਣੇ ਲੱਥੀ, ਬੱਚਾ ਲਾ ਕੇ ਕਿਲੋ ਕੁ ਚੋ ਗਈ ਲਿਆਂਦੀ, ਦੁੱਧ ਨੌ ਕਿਲੋ ਦਾ ਤੇ ਅੱਠ ਕਿਲੋ ਦੀ ਗਰੰਟੀ ਦੇਵਾਂਗੇ।
ਤੇ ਅਜੇ ਹੁਣੇ ਹੀ ਜਿਹੜੀ ਆਈ, ਥੋੜੀ ਕੁ ਦੇਰ ਹੋਈ
ਮਗਰ ਇਹਦੇ ਕੱਟੀ ਜੇ, ਕੋਈ ਔਰ ਨਾ ਕਰਦੇ, ਬਾਲਟੀ ਧਰ ਕੇ ਜਵਾਵਾਂਗੇ।
ਸੂਆ ਪਹਿਲਾਂ।
ਪਹਿਲਣ ਦੰਦਾਂ ਜੇ ਝੋਟੀ,
ਠੀਕ ਹੈ ਜੀ। ਬਾਕੀ ਚਲੋ ਸੋਹਣੀ ਝੋਟੀ ਆ, ਮੂੰਹ ਮੱਥੇ ਦੇ ਵੀ ਫੱਬਦੀ ਆ ਜਿਹੜੀ, ਕਿੱਲੇ ਦੇ ਕਿੱਲੇ ਦੇ ਬੱਜੀ ਵੀ ਚਲੋ ਸੋਹਣੀ ਲੱਗਦੀ ਆ।
ਵੱਡੀ ਝੋਟੀ ਆ। ਥੱਲੇ ਵੇਖੋ ਕਿੱਡੀ ਸਾਫ ਸੁਥਰੀ ਆ। ਦੁੱਧ ਦਸ ਕਿਲੋ ਝੋਟੀ ਦੇ ਜੂਗੀ।
ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲੇ ਹੈ, ਭਾਵੇਂ ਥੋੜੇ ਲਾਗੇ ਆ, ਪਰ ਪ੍ਰੋਪਰ ਹੱਥ 'ਚ ਆਉਣ ਵਾਲੇ ਆ ਜਿਹੜੇ।
ਬੜਾ ਥਣ ਚੰਗਾ ਤੇ
ਥੋੜਾ ਡਰਦੀ ਡਰਦੀ ਜੀ ਆ।
ਚੱਲ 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 ਲੱਥੀ ਜੀ ਵਜੇ ਹੁਣ ਲੰਗਰ ਘਰੋਂ ਨਹੀਂ ਕਰਦੇ ਲੋਕ।
ਹਾਂ, ਦੇਖ ਸਕਦੇ ਜੀ। ਬਾਕੀ ਉਤਰ ਇਹ ਵੀ ਚਲੋ ਸਾਂਭੀ ਸੁੰਭੀ ਚੰਗੀ ਆ, ਪਿੱਛੋਂ ਜਿੱਥੋਂ ਵੀ ਆਈ ਆ ਰਾਜੀ ਆ ਜਿਹੜੀ। ਆਹ ਹਵਾਨਾ ਵੀ ਦੇਖ ਸਕਦੇ ਇਹਦਾ ਆਪਾਂ ਲਾਗੇ ਤੋਂ।
ਮਰਜੀ ਲੱਤ ਗਾਂਹ ਕਰ ਲਾ। ਆਹ ਵਨ
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਚੰਗੇ ਪਿੱਠ ਪੁੜੇ ਦੀ ਮਾਲਕ ਇਹ ਵੀ। ਤੇ ਥਣ ਥਣ ਓਕੇ ਸਾਰੇ।
ਅਗਲੇ ਨਾਲ ਅਗਲਾ ਚੋਲੇ, ਪਿਛਲੇ ਨਾਲ ਪਿਛਲਾ ਵੀਰ ਚੋਲੇ। ਮਗਰ ਕੱਟੀ ਜੇ ਦਸਾਂ ਦੀ ਲਾ ਲੇ, ਕੋਈ ਬਾਰਾਂ ਦਿਨਾਂ ਦੀ ਲਾ ਲੇ।
ਠੀਕ ਠੀਕ ਆ।
ਹਾਂਜੀ, ਚਵਾਈ ਇੱਕ ਨੰਬਰ ਹੋਊਗੀ।
ਤੇ ਤੇ ਮੁੱਲ ਇਹਦਾ?
ਮੁੱਲ ਇਹਦਾ ਵੀ ਪਝੱਤਰ ਹਜ਼ਾਰ ਆ ਜੀ।
ਅੱਛਾ, ਇਹਦਾ ਪਝੱਤਰ ਹੀ ਆ।
ਪਝੱਤਰ ਹੀ ਆ, ਪਝੱਤਰ ਹੀ ਆ।
ਅੱਜ ਸਾਰਿਆਂ ਦੇ ਪਝੱਤਰ ਹੀ ਕਰੀ ਜਾਣੇ। ਇਹ ਕਿੰਨੇ ਦੀ ਜੱਸ ਨੂੰ?
ਇਹ ਵੀਰ ਜੀ ਪੈਂਹਠ ਹਜ਼ਾਰ ਦੀ ਝੋਟੀ ਦੇਵਾਂਗੇ।
ਅੱਛਾ, ਅੱਜ ਬਰਾਬਰ ਹੀ ਚੱਲਣਾ ਕਿ ਕੰਮ।
ਕਰ ਦਈਏ ਛੋੜ,
ਛੋਟ ਛਾੜ ਕਰ ਦੋ ਥੋੜੀ ਬਾਤੀ ਫਿਰ।
ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਬਾਹਠ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ।
ਬਾਕੀ ਸਾਫ ਸੁਥਰੀ ਝੋਟੀ ਜਿੰਨੀ ਹੈ, ਹੁਣ ਤੱਕ ਕਿਲੋ ਕੋਸੇ ਚੋਈ ਹੈ, ਠੰਡੀ ਬੜੀ ਆ,
ਅਜੇ ਹੁਣ ਇਹ ਗੱਡੀ 'ਚੋਂ ਲੱਥੀ ਆ, ਚਵਾਈ ਹੋ ਗਏ, ਪਾਸ ਹੋ ਗਏ ਜਿਹੜੀ ਲਿਆਂਦੀ ਹੈ।
ਤੁਹਾਡੇ ਸਾਹਮਣੇ ਰੱਥੀ ਆ।
ਤੇ ਆਹ ਕੱਟੀ ਹੈ ਇਹਦੇ ਮਗਰ ਜਿਹੜੀ ਖਲੋਤੀ ਹੈ। ਆਹ ਗੱਭਣਾਂ ਮੱਝਾਂ ਆ ਗਈਆਂ।
ਇਹ ਵੀਰ ਜੀ ਤੇਰਾਂ ਚੌਦਾਂ ਕਿਲੋ ਵਾਲੀ ਮਹੀਂ ਆ, ਬੜੀ ਗਰੰਟੀ ਵਾਲੀ, ਤੀਜਾ ਸੂਆ ਸੂਣਾ ਜੇ ਦੇ।
ਠੀਕ ਹੈ ਜੀ।
ਹਾਂਜੀ, ਵੇਖੋ ਕਿਦਾਂ ਥਣ ਲੇਵਾ ਲੱਗਾ ਆ। ਹਵਾ ਕਰ ਲੈਂਦੇ।
ਬਾਕੀ ਥੱਲਿਓਂ ਚੰਗੀ ਭਰਨ ਦੀ ਹੈ ਇਹ ਵੀ, ਸੂਣ ਤੱਕਰ ਚੰਗੀ ਤਿਆਰ ਹੋਊਗੀ। ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ, ਅਜੇ ਹਵਾਨੇ 'ਚ ਢਿੱਲਾਂ ਜਿਹੜੀਆਂ ਕਾਫੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ। ਤੇ ਇਹਦਾ ਵੀਰ ਜੀ ਫਿਰ ਮੁੱਲ ਕਿੰਨਾ ਗਿਆ?
ਇਹਦਾ ਸੱਤਰ ਹਜ਼ਾਰ।
ਸੱਤਰ ਹਜ਼ਾਰ ਆ।
ਹਾਂਜੀ,
ਇਹ ਕਿੰਨੇ ਦੀ ਜੈਸ ਨੂੰ?
ਦੋ ਛੱਡ ਦਈਏ।
ਦੋ ਛੱਡਣਾ ਵਾ ਕਿ ਹਜ਼ਾਰ ਹੋਰ ਛੱਡ ਦਈਏ?
ਇਹ ਵੀ ਵੀਰ ਜੀ ਪੈਂਹਠ ਹਜ਼ਾਰ ਦੀ ਦਵਾਂਗੇ, ਪੈਂਹਠ ਹਜ਼ਾਰ ਦੀ ਦਵਾਂਗੇ।
ਅੱਛਾ, ਇਹ ਵੀ ਪੈਂਹਠ ਦੀ। ਅਜੇ ਪੈਂਹਠ ਪੈਂਹਠ ਦਾ ਕੰਮ ਚੱਲਣਾ ਲੱਗਦਾ।
ਹਾਂਜੀ, ਆ ਵੀ ਮਹੀਂ ਰਾਤ ਸੂਬੇ ਚੋਂ
ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਫੇਰ ਤੋਂ। ਬਾਕੀ ਜਿਹੜੇ ਕਈ ਵੀਰਾਂ ਨੂੰ ਹੁੰਦਾ ਕਿ ਬਿੰਦੀਆਂ ਵਾਲਾ ਬਟਨਾਂ ਵਾਲਾ ਹਵਾਨਾ ਹੋਵੇ, ਤੇ ਪਛਾਣ ਵੀ ਚੰਗੀ ਭਰਨ ਦੀ ਤੇ ਗਾਂਹ ਨਾਲ ਵੀ ਚੰਗੀ ਭਰਨ ਦੀ ਹੈ।
ਚੰਗੀ ਬਣੂਗੀ,
ਤੇ ਹੁਣ ਇੱਕ ਹੋਰ ਇਹ ਵੀ ਤਿਆਰ ਹੀ ਆ ਜਿਹੜੀ,
ਭਾਵੇਂ ਰਾਤ ਸੂਬੇ ਭਾਵੇਂ ਸਵੇਰੇ ਸੂਬੇ ਤਿਆਰ ਆ।
ਤੋਰ ਦੋ ਵੀਰ ਜੀ ਇੱਧਰ ਨੂੰ।
ਅੰਦਰ ਕੀ ਵੇਖੋ ਸਫਾਈਆਂ ਕਦੇ,
ਆਹ ਦੇਖ ਸਕਦੇ ਜੀ।
ਬਹੁਤ ਸਾਫ ਸੁਥਰੀ ਹੈ, ਵੇਖੋ ਪਛਾਣ ਦੇ ਕਦੇ।
ਇੱਕ ਵਾਰੀ ਵੀਰ ਜੀ ਇਹਦਾ ਚਿਹਰਾ ਇੱਧਰ ਨੂੰ ਕਰਿਓ, ਚਿਹਰਾ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ। ਤੇ ਪਿੱਛੇ ਹਵਾਨਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦਊਗੀ, ਦੂਜੇ ਸੂਏ ਝੋਟੀ ਨੇ ਸੂਣਾ ਇਹਨੇ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਬਹੱਤਰ ਹਜ਼ਾਰ।
ਬਹੱਤਰ ਹਜ਼ਾਰ, ਸੱਤਰ ਦੀ ਦੇ ਦਈਏ,
ਹਾਂਜੀ, ਦੋ ਹੀ ਛੱਡਾਂਗੇ ਸੱਤਰ ਜੇ ਦਾ ਵੀ।
ਅਠਾਹਠ ਦੀ ਦੇ ਦਾਂਗੇ।
ਹਾਂਜੀ
ਠੀਕ ਹੈ, ਬਾਕੀ ਚਲੋ ਮੌਕੇ ਤੇ ਹੋ ਜਾਊਗਾ ਮਾਨਤਾਨ।
ਹਾਂਜੀ, ਇਹ
ਬਾਕੀ ਅੱਜ ਮੱਝਾਂ ਚਲੋ ਸਾਰੀਆਂ ਚਲੋ ਕੱਦ ਕੱਠ ਪਿੱਠ ਪੁੜੇ ਦੀਆਂ ਠੀਕ ਆ ਜਿਹੜੀਆਂ।
ਆਹ ਰਾਤ ਸੂਈ ਜੀ ਵੈੜ ਵੀਰ ਜੀ, ਪਿਛਲੇ
ਇਹ ਕੱਲ੍ਹ ਦੀ ਰਾਤ ਦੀ ਸੂਈ ਆ, ਅੱਜ ਰਾਤ ਦੀ ਕਹਿੰਦੇ ਤਾਜ਼ੀ ਸੂਈ ਆ,
ਫਿਰ ਚਾਰ ਪੰਜ ਕਿਲੋ ਹੀ ਬੋਲ ਕਹਿ ਦਈਏ, ਸੱਤ ਕਿਲੋ ਚਲੋ ਚਾਰ ਕਿਲੋ ਬੋਲਾ ਚੋਇਆ ਜੇ।
ਅਜੇ ਇੱਕੋ ਹੀ ਚਵਾਈ ਹੋਈ ਆ ਤੇ ਚਾਰ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚੋਇਆ ਸਵੇਰੇ। ਬਾਕੀ ਇਹ ਵੀ ਥੱਲਿਓਂ ਚੰਗੀ ਭਰੀ ਆ।
ਬਾਕੀ ਬਿਨਾਂ ਬਿਨਾਂ ਰੱਸੀ ਤੋਂ ਚਾਹੀ ਨਾ, ਬਿਨਾਂ ਰੱਸੀ ਤੋਂ
ਠੀਕ ਹੈ ਜੀ।
ਤੇ ਹੈਗੀ ਠੰਡੀ ਤੇਰੀ ਆ?
ਬਹੁਤ।
ਠੰਡੀ ਠੰਡੀ ਇਦਾਂ ਹੀ ਚੋਈ, ਵੱਛਾ ਇਹਦੇ ਮਗਰ ਜੇ, ਉਹ ਇਹ ਵੱਛਾ ਵਿਖਾਲ ਦੋ ਵੀ।
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਅਠਾਰਾਂ ਦੇ ਜੇ, ਵੀਹ ਦੇ ਜੇ।
ਹਾਂਜੀ।
ਔਰ ਇਹ ਤੇ ਆ ਬੋਲਾ ਹੀ ਤੁਹਾਡੇ ਸਾਹਮਣੇ ਸਾਫ਼ ਨਹੀਂ ਕੀਤੀ, ਸਵੇਰੇ ਚਾਰ ਕਿਲੋ ਇੱਕੋ ਚਵਾਈ ਦੀ ਜਿਹੜੀ ਹੋਈ ਆ।
ਤੇ ਇਹਦਾ ਮੁੱਲ?
ਇਹਦਾ ਮੁੱਲ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਆ।
ਹਾਂਜੀ।
ਵਿੱਚੋਂ ਕਿੰਨੀ ਛੋਟ ਕਰਨੀ ਹੈ?
ਚਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ।
ਹਾਂਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਠੀਕ ਹੈ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਸੂਈਆਂ ਦੀ ਦੋ ਟਾਈਮ ਚਵਾਈ ਕਰ ਲਓ ਤੇ ਗੱਭਣ ਜਿਹੜੀ ਆਪਣੀ ਪਾਸ ਕਰਕੇ ਆਪਣੀ ਸਮਝਣਾ ਵੇਚ ਚਾਖ ਕੇ ਖੜੋ ਜੀ।